ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਮਿਸ਼ਨ ਗ੍ਰੀਨ ਦੇ ਤਹਿਤ ਵੱਡਾ ਉਪਰਾਲਾ ਕੀਤਾ ਗਿਆ ਹੈ। ਸਰਾਫਾ ਯੂਨੀਅਨ ਦੇ ਪ੍ਰਧਾਨ ਦੇ ਵੱਲੋਂ ਇੱਥੇ ਸੰਬੋਧਨ ਕਰਦਿਆਂ ਕਿਹਾ ਗਿਆ ਹੈ ਕਿ ਇਹਨਾਂ ਦੇ ਵੱਲੋਂ ਬੂਟੇ ਲਗਾਉਣ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ। ਦਰਅਸਲ ਬੱਚਿਆਂ ਨੂੰ ਕਿਹਾ ਗਿਆ ਹੈ ਕਿ ਇੱਕ ਇੱਕ ਗਮਲੇ ਤੇ ਆਪਣਾ ਨਾਮ ਲਿਖ ਲਓ ਤੇ ਉਸ ਦੇ ਵਿੱਚ ਪੌਦਾ ਲਗਾਓ। ਤਿੰਨ ਮਹੀਨੇ ਬਾਅਦ ਉਸ ਪੌਦੇ ਦੀ ਆ ਕੇ ਚੈਕਿੰਗ ਕੀਤੀ ਜਾਵੇਗੀ ਤੇ ਜਿਸ ਦਾ ਪੌਦਾ ਸਭ ਤੋਂ ਜ਼ਿਆਦਾ ਵਧੀਆ ਵਧਿਆ ਫੁੱਲਿਆ ਹੋਵੇਗਾ, ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਇੱਕ ਤਾਂ ਬੱਚੇ ਜਾਗਰੂਕ ਹੋਣਗੇ, ਦੂਜੇ ਪਾਸੇ ਉਹਨਾਂ ਦੇ ਵਿੱਚ ਡੈਡੀਕੇਸ਼ਨ ਆਵੇਗੀ ਕਿ ਉਹ ਆਪਣੇ ਵਾਤਾਵਰਣ ਨੂੰ ਸੰਭਾਲਣ। ਇਸੇ ਨੂੰ ਲੈ ਕੇ ਇਹਨਾਂ ਦੇ ਵੱਲੋਂ ਅਜਿਹਾ ਉਪਰਾਲਾ ਕੀਤਾ ਜਾ ਰਿਹਾ ਹੈ, ਕਿਉਂਕਿ ਅੱਤ ਦੀ ਗਰਮੀ ਦੇ ਵਿੱਚ ਇਸ ਵੇਲੇ ਵਾਤਾਵਰਣ ਨੂੰ ਸੰਭਾਲਣਾ ਕਾਫੀ ਜ਼ਰੂਰੀ ਹੈ। ਇਸੇ ਦੇ ਚੱਲਦਿਆਂ ਇਹਨਾਂ ਵੱਲੋਂ ਪੌਦੇ ਲਗਾਉਣ ਦੇ ਉਪਰਾਲੇ ਸ਼ੁਰੂ ਕੀਤੇ ਗਏ ਨੇ।
ਅ, ਦਰਵਜੀਤ ਠਾਕੁਰ, ਪ੍ਰੈਜ਼ੀਡੈਂਟ, ਸਰਾਫਾ ਐਸੋਸੀਏਸ਼ਨ ਬਠਿੰਡਾ। ਮਿਸ਼ਨ ਗ੍ਰੀਨ ਦੇ ਤਹਿਤ ਅਸੀਂ ਸਾਡੀ ਸਰਾਫਾ ਐਸੋਸੀਏਸ਼ਨ ਦੇ ਵਿੱਚ ਅਸੀਂ ਇੱਕ ਮਤਾ ਪਾਇਆ ਵੀ ਆਪਾਂ ਨੂੰ ਜਿੰਨਾ ਕੁ ਹੋ ਸਕੇ ਕੰਟਰੀਬਿਊਟ ਕਰਨਾ ਚਾਹੀਦਾ ਐਨਵਾਇਰਮੈਂਟ ਨੂੰ ਗ੍ਰੀਨ ਕਰਨ ਦੇ ਵਿੱਚ, ਕਿਉਂਕਿ ਇਸ ਵੇਲੇ ਸਮੇਂ ਦੀ ਇਹ ਸਭ ਤੋਂ ਵੱਡੀ ਜ਼ਰੂਰਤ ਹੈ ਔਰ ਟੈਂਪਰੇਚਰ ਨੂੰ ਕੰਟਰੋਲ ਇੱਕੋ ਹੀ ਚੀਜ਼ ਕਰ ਸਕਦੀ ਹੈ, ਉਹ ਹੈ ਪੇੜ। ਮੈਕਸੀਮਮ ਪੇੜ ਲਗਾਏ ਜਾਣ ਤਾਂ ਜੋ ਆਪਾਂ ਇਸ ਹੀਟ ਵਾਲੇ ਮਾਹੌਲ ਤੋਂ ਬਚ ਸਕਾਂਗੇ ਔਰ ਨਾਲ ਨਾਲ ਵਾਤਾਵਰਨ ਸ਼ੁੱਧ ਹੋਏਗਾ, ਆਕਸੀਜਨ ਲੋ- ਆਪਾਂ ਨੂੰ ਮਿਲੇਗੀ, ਆਪਣਾ ਜਿਹੜਾ ਜੀਵਨ ਦਾ ਜਿਹੜਾ ਸ਼ੈਲੀ ਹੈਗੀ ਹੈ, ਤੰਦਰੁਸਤੀ ਜਿਹੜੀ ਹੈਗੀ ਉਹ ਆਪਾਂ ਨੂੰ ਅੱਛੀ ਮਿਲੇਗੀ। ਇਹ ਹੀ ਇੱਕ ਮਿਸ਼ਨ ਨੂੰ ਅਸੀਂ ਲੈ ਕੇ ਔਰ ਅੱਜ ਚੱਲੇ ਹਾਂ। ਪਹਿਲਾਂ ਅਸੀਂ ਗਵਰਨਮੈਂਟ ਗਰਲਸ ਸਕੂਲ ਦੇ ਵਿੱਚ ਅਸੀਂ ਪੰਜਾਹ ਪਲਾਂਟਸ ਲਗਾਏ, ਟਰੀਜ਼ ਲਗਾਏ ਸੀ ਸਾਰੇ ਉਹ। ਔਰ ਇੱਥੇ ਜਿਹੜਾ ਸੀਗਾ ਰਿਕੁਆਇਰਮੈਂਟ ਸੀਗੀ, ਜਗ੍ਹਾ ਘੱਟ ਹੋਣ ਕਰਕੇ ਕਹਿੰਦੇ ਪੌਟਸ ਦੇ ਵਿੱਚ ਲਗਾ ਦਿਓ। ਅੱਜ ਪੰਤਾਲੀ ਦੇ ਕਰੀਬ ਇੱਥੇ ਲੱਗੇ ਨੇ। ਤੇ ਇਸੇ ਤਰ੍ਹਾਂ ਹੀ ਅਸੀਂ ਸਕੂਲ ਹੀ ਅਡਾਪਟ ਕਿਉਂ ਕੀਤੇ ਆ? ਸਕੂਲ ਇਸ ਕਰਕੇ ਅਡਾਪਟ ਕੀਤੇ ਨੇ ਕਿਉਂਕਿ ਇੱਥੇ ਬੱਚਿਆਂ ਨੂੰ ਵੀ ਨਾਲ ਨਾਲ ਮੋਟੀਵੇਟ ਕਰਾਂਗੇ। ਬੱਚਿਆਂ ਦੀ ਮੋਟੀਵੇਸ਼ਨ ਲਈ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਹੜੇ ਜਿਹੜੇ ਗਮਲੇ ਜਿਹੜੇ ਹੈਗੇ ਆ, ਇਹ ਤੁਸੀਂ ਆਪਣੇ ਨਾਮ ਲਿਖ ਲਓ ਇਹਨਾਂ ਦੇ ਉੱਪਰ, ਔਰ ਅਗਰ ਇਹ ਅ, ਅਸੀਂ ਤੁਹਾਡੇ ਤਿੰਨ ਮਹੀਨਿਆਂ ਬਾਅਦ ਇੱਥੇ ਆ ਕੇ ਚੈਕਿੰਗ ਕਰਾਂਗੇ, ਜਿਹੜੇ ਬੱਚੇ ਦਾ ਪਲਾਂਟ ਸਭ ਤੋਂ ਅੱਛਾ ਗਰੋ ਕੀਤਾ ਹੋਊਗਾ, ਉਸ ਬੱਚੇ ਨੂੰ ਅਸੀਂ ਸਨਮਾਨਿਤ ਕਰਾਂਗੇ, ਉਹਨੂੰ ਪ੍ਰਾਈਜ਼ ਦੇਵਾਂਗੇ। ਇਹਦੇ ਨਾਲ ਬੱਚਿਆਂ 'ਚ ਲਗਨ ਪੈਦਾ ਹੋਏਗੀ, ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਬਣੇਗਾ, ਬੱਚੇ ਐਨਵਾਇਰਮੈਂਟ ਦੇ ਪ੍ਰਤੀ ਵੀ ਜਾਗਰੂਕ ਹੋਣਗੇ, ਨਾਲ ਨਾਲ ਪਲਾਂਟਸ ਦੇ ਪ੍ਰਤੀ ਇਹਨਾਂ ਦਾ ਪ੍ਰੇਮ ਵਧੇਗਾ। ਜਦੋਂ ਆਪਾਂ ਕਿਸੇ ਚੀਜ਼ ਨੂੰ ਪਾਲਦੇ ਹਾਂ, ਆਪਣਾ ਮੋਹ ਬਣਦਾ ਉਹਦੇ ਨਾਲ, ਤਾਂ ਉਹ ਜਦੋਂ ਇਹ ਇਹਨਾਂ ਦਾ ਮੋਹ ਬਣ ਜਾਏਗਾ ਤਾਂ ਫਿਰ ਇਹ ਪਲਾਂਟਸ ਦੀ ਕੇਅਰ ਵੀ ਕਰਨ ਲੱਗ ਜਾਣਗੇ। ਮਿਸਿਕ ਪ੍ਰੋਬਲਮ ਹੀ ਇੱਥੇ ਆਉਂਦੀ ਸੀ। ਪਲਾਂਟੇਸ਼ਨ ਡਰਾਈਵ ਜਿਹੜੀ ਹੈ ਪਿਛਲੇ ਕਈ ਸਾਲਾਂ ਤੋਂ ਚੱਲੀ ਹੋਈ ਹੈ, ਬਟ ਉਹ ਪਾਲ ਨਹੀਂ ਰਹੇ ਸੀ। ਲਾ ਕੇ ਆਪਾਂ ਛੱਡ ਦਿੰਦੇ ਸੀ ਪੌਦੇ, ਲੇਕਿਨ ਉਹ ਗਰੋ ਨਹੀਂ ਕਰਦੇ ਸੀ। ਤਾਂ ਫਿਰ ਇਹ ਗਰੋ ਕਰਨ ਦਾ ਇੱਕ ਅਸੀਂ ਦਿਮਾਗ 'ਚ ਇੱਕ ਆਈਡੀਆ ਆਇਆ ਵੀ ਆਪਾਂ ਬੱਚਿਆਂ ਨੂੰ ਮੋਟੀਵੇਟ ਕਰੀਏ, ਫਿਰ ਇਹ ਇਹਨਾਂ ਦੀ ਗਰੋਥ ਸੰਭਵ ਹੋ ਸਕਦੀ ਹੈ, ਕਿਉਂਕਿ ਜਦ ਤੱਕ ਆਪਾਂ ਦੇਖ ਰੇਖ ਨਹੀਂ ਕਰਾਂਗੇ, ਪਲਾਂਟਸ ਗਰੋ ਨਹੀਂ ਹੁੰਦੇ। ਤਾਂ ਫਿਰ ਇਸ ਤਰ੍ਹਾਂ ਅਸੀਂ ਹੁਣ ਸਾਰੇ ਸਕੂਲਾਂ ਦੇ ਵਿੱਚ ਜਾ ਰਹੇ ਹਾਂ ਔਰ ਅ, ਸਾਰਿਆਂ 'ਚ ਇਹੀ ਮੈਥਡ ਅਡਾਪਟ ਕਰ ਰਹੇ ਹਾਂ, ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ। ਨਾਲ ਨਾਲ ਬੱਚਿਆਂ ਨੂੰ ਅਸੀਂ ਇਹ ਵੀ ਕਹਿ ਰਹੇ ਵੀ ਆਪਦੇ ਬਰਥਡੇ ਆਉਂਦਾ, ਘਰ ਦੇ ਵਿੱਚ ਕੋਈ ਵੀ ਫੰਕਸ਼ਨ ਆਉਂਦਾ, ਉੱਥੇ ਇੱਕ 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 ਪਲਾਂਟਸ ਜ਼ਰੂਰ ਲਗਾਓ।
ਇਸ ਮੋਟੀਵੇਸ਼ਨ ਨਾਲ ਹਰੇਕ ਸਕੂਲ ਦੇ ਵਿੱਚ ਜਿੰਨੀ ਕੁ ਸਟਰੈਂਥ ਹੁੰਦੀ ਹੈ, ਅਗਰ ਉਹਦਾ ਪੱਚੀ ਪਰਸੈਂਟ ਵੀ ਬੱਚੇ ਇਹਨੂੰ ਅਡਾਪਟ ਕਰਦੇ ਨੇ ਤਾਂ ਆਪਣਾ ਮਿਸ਼ਨ ਗ੍ਰੀਨ ਕਾਮਯਾਬ ਹੋ ਜਾਏਗਾ।
ਰਕੇਸ਼ ਨਰੂਲਾ ਜੀ, ਪ੍ਰੈਜ਼ੀਡੈਂਟ ਬਠਿੰਡਾ ਵਿਕਾਸ ਮੰਚ। ਅਸੀਂ ਗ੍ਰੀਨ ਮਿਸ਼ਨ ਤੇ ਕੰਮ ਕਰ ਰਹੇ ਹੈਗੇ ਹਾਂ। ਘਰ ਦੇ ਕੂੜੇ ਤੋਂ ਕੰਪੋਸਟਿੰਗ ਕਰਨੀ, ਘਰ ਦੇ ਕੂੜੇ ਤੋਂ ਲਿਕੁਇਡ ਫਰਟੀਲਾਈਜ਼ਰ ਬਣਾਉਣੀ, ਲੋਕਾਂ ਨੂੰ ਟ੍ਰੇਨਿੰਗ ਦੇਣੀ ਸਕੂਲਾਂ ਦੇ ਵਿੱਚ। ਉਸੇ ਮਿਸ਼ਨ ਅਧੀਨ ਅੱਜ ਅਸੀਂ ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ ਜੀ ਠਾਕੁਰ ਸਾਹਿਬ ਦੇ ਨਾਲ ਅਸੀਂ ਪ੍ਰਯਾਸ ਇੰਟਰਨੈਸ਼ਨਲ ਸਕੂਲ 'ਚ ਪਹੁੰਚੇ ਹਾਂ। ਇੱਥੇ ਕਿਉਂਕਿ ਜਗ੍ਹਾ ਘੱਟ ਸੀਗੀ, ਗਮਲੇ ਸੀਗੇ, ਗਮਲੇ ਸਾਰੇ ਖਾਲੀ ਸੀ। ਅੱਜ ਅਸੀਂ ਸਾਰੇ ਗਮਲਿਆਂ ਦੇ ਵਿੱਚ ਪਲਾਂਟਸ ਲਗਾਏ ਹੈ, ਜਿਹੜੇ ਪੱਕੇ ਪਲਾਂਟਸ ਲਾਏ ਆ। ਜਿਹੜੇ ਪਲਾਂਟਸ ਹੈ ਉਹ ਪੰਜ ਜਾਂ ਛੇ, ਸੱਤ, ਅੱਠ ਸਾਲ ਤੱਕ ਕਿਤੇ ਨਹੀਂ ਜਾਂਦੇ ਆ। ਨਾਲ ਹੀ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਵੀ ਕਿਸ ਤਰ੍ਹਾਂ ਕੰਪੋਸਟ ਬਣਾਉਣੀ ਹੈ, ਲਿਕੁਇਡ ਫਰਟੀਲਾਈਜ਼ਰ ਬਣਾਉਣੀ ਹੈਗੀ ਹੈ, ਤੇ ਉਹ ਅਸੀਂ ਸਾਰੀ ਇੱਥੇ ਵਰਤੀ ਵੀ ਹੈਗੀ ਹੈ, ਦੱਸਿਆ ਵੀ ਹੈ। ਨਾਲ ਹੀ ਅਸੀਂ ਇੱਥੇ ਗੁਠਲੀਆਂ ਜਿਹੜੀ ਅਸੀਂ ਬਣਾਇਆ ਹੋਇਆ ਸੀਡ ਬੈਂਕ ਜਾਂ ਗੁਠਲੀ ਬੈਂਕ, ਜਿਹਦੇ 'ਚ ਗੁਠਲੀਆਂ ਅੰਬ ਦੀਆਂ, ਜਾਮਣ ਦੀਆਂ, ਉਹ ਵੀ ਅਸੀਂ ਬੀਜੀਆਂ ਹੈਗੀਆਂ। ਤੇ ਇਸ ਤੋਂ ਬਾਅਦ ਅਸੀਂ ਨਿਕਲਾਂਗੇ ਹੁਣ ਨੈਸ਼ਨਲ ਹਾਈਵੇ ਤੇ, ਜਿੱਥੇ ਗੁਠਲੀਆਂ ਬੀਜ ਕੇ ਆਵਾਂਗੇ। ਉਦੇਸ਼ ਇਹੀ ਹੈ ਵੀ ਵਾਤਾਵਰਨ ਜਿਹੜਾ ਅਸੀਂ ਉਸ ਨੂੰ ਸ਼ੁੱਧ ਰੱਖਣ ਲਈ ਕੀ ਐਫਰਟ ਕਰਨੀ ਹੈ, ਕਿਉਂਕਿ ਮਨੁੱਖ ਨੇ ਆਪਣੇ ਲਾਲਚ ਲਈ ਵਾਤਾਵਰਨ ਦਾ ਬਹੁਤ ਘਾਣ ਕੀਤਾ ਹੈਗਾ, ਬਹੁਤ ਸਾਰੇ ਪੇੜ ਕੱਟੇ ਹੈ, ਵਿਕਾਸ ਦੇ ਨਾਂ ਤੇ ਬਹੁਤ ਬਰਬਾਦੀ ਹੋਈ ਹੈ। ਅਸੀਂ ਥੋੜ੍ਹਾ ਥੋੜ੍ਹਾ ਯੋਗਦਾਨ ਕਰਕੇ ਉਸ ਵਿਕਾਸ ਨੂੰ ਸੰਤੁਲਨ ਦੀ ਤਰਫ ਲੈ ਕੇ ਜਾ ਰਹੇ ਹੈਗੇ ਹਾਂ, ਵੀ ਤਾਂ ਜੋ ਜਿਹੜੇ ਪੇੜ ਉੱਗਣਗੇ, ਪੇੜਾਂ ਦੇ ਨਾਲ ਆਕਸੀਜਨ ਆਏਗੀ, ਸਾਡਾ ਵਾਤਾਵਰਨ ਦੀ ਪ੍ਰਦੂਸ਼ਿਤ ਕਮ ਹੋਏਗੀ ਅਤੇ ਸਾਡਾ ਦੇਸ਼ ਫਿਰ ਖੁਸ਼ਹਾਲ ਹੋਏਗਾ। ਧੰਨਵਾਦ ਜੀ।
मैं अंजू यादव प्रयास इंटरनेशनल स्कूल की तरफ से बोल रही हूँ। आज नरूला सर ने बहुत ही अच्छी पहल करी है पर्यावरण को बचाने के लिए। हम विकास से विनाश की तरफ जा रहे हैं। लगातार हाईवे वगैरह बन रहे हैं, उसकी वजह से पेड़ काटे जा रहे हैं। उसी की राह पे चलते हुए एनवायरनमेंट को बचाने के लिए आज हमारे स्कूल में सर ने पौधे लगाए हैं, उसके लिए धन्यवाद सर को।